ਚਾਹ ਪੀਣ ਆਏ ਮੁੰਡਿਆਂ ਨੇ ਕੁੱਟਿਆ ਚਾਹ ਵਾਲਾ। ਸ਼ਰੇਆਮ ਥੱਲੇ ਸੁੱਟ ਮਾਰੀਆਂ ਲੱਤਾਂ, ਘਸੁੰਨ, ਚਪੇੜਾਂ। ਕੁੱਟਮਾਰ ਦੀਆਂ ਰੂਹ ਕੰਬਾਊ ਤਸਵੀਰਾਂ ਆਈਆਂ ਸਾਹਮਣੇ। ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿੰਨੀ ਬੇਰਹਿਮੀ ਨਾਲ ਬੇਖੌਫ ਇਹ ਨੌਜਵਾਨ, ਇਹ ਬਦਮਾਸ਼ ਕਿਸ ਤਰੀਕੇ ਨਾਲ ਚਾਹ ਬਣਾਉਣ ਵਾਲੇ ਦੀ ਕੁੱਟਮਾਰ ਕਰ ਰਹੇ ਨੇ। ਇਹਨਾਂ ਨੌਜਵਾਨਾਂ ਵੱਲੋਂ ਜੰਮ ਕੇ ਚਾਹ ਬਣਾਉਣ ਵਾਲੇ ਨੂੰ ਗਾਲਾਂ ਕੱਢੀਆਂ ਗਈਆਂ ਨੇ। ਦੇਖਦੇ ਹੀ ਦੇਖਦੇ ਇਹ ਨੌਜਵਾਨ ਗੁੰਡਾਗਰਦੀ ਤੇ ਉਤਰ ਆਏ। ਬਦਮਾਸ਼ਾਂ ਨੇ ਉਸ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਨੌਜਵਾਨ ਨੂੰ ਇਹਨਾਂ ਬਦਮਾਸ਼ਾਂ ਨੇ ਥੱਲੇ ਸੁੱਟ ਲਿਆ, ਉਸ ਦੇ ਲੱਤਾਂ ਮਾਰੀਆਂ ਗਈਆਂ, ਘਸੁੰਨ, ਚਪੇੜਾਂ ਮਾਰੀਆਂ ਗਈਆਂ। ਇੱਥੇ ਹੀ ਬਸ ਨਹੀਂ ਜਨਾਬ, ਕੜਾਕੇ ਦੀ ਠੰਡ 'ਚ ਠੰਡਾ ਪਾਣੀ ਵੀ ਨੌਜਵਾਨ ਤੇ ਪਾਇਆ ਗਿਆ, ਜਿਸ ਤੋਂ ਬਾਅਦ ਇਹਨਾਂ ਨੌਜਵਾਨਾਂ ਨੇ ਰੇਹੜੀ ਤੇ ਪਏ ਭਾਂਡਿਆਂ ਨਾਲ ਵੀ ਉਸ ਦੀ ਕੁੱਟਮਾਰ ਕੀਤੀ ਗਈ ਹੈ। ਆਖਰ ਕੁੱਟਮਾਰ ਕਿਉਂ ਕੀਤੀ ਗਈ ਹੈ, ਹੁਣ ਇਹ ਵੀ ਸੁਣ ਲਓ। ਜਾਣਕਾਰੀ ਮੁਤਾਬਕ ਇਸ ਗਰੀਬ ਦੀ ਗਲਤੀ ਬਸ ਇੰਨੀ ਸੀ ਕਿ ਚਾਹ ਕੱਚ ਦੇ ਗਲਾਸ 'ਚ ਨਹੀਂ ਦਿੱਤੀ ਸੀ, ਜਿਸ ਨੂੰ ਲੈ ਕੇ ਇਹ ਨੌਜਵਾਨ ਤੈਸ਼ 'ਚ ਆ ਗਏ ਤੇ ਜੰਮ ਕੇ ਇਹਨਾਂ ਨੇ ਦੁਕਾਨਦਾਰ ਦਾ ਕੁਟਾਪਾ ਚਾੜਿਆ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਕੁੱਟਮਾਰ ਦੀਆਂ ਇਹ ਹਿਲਾ ਕੇ ਰੱਖ ਦੇਣ ਵਾਲੀਆਂ ਤਸਵੀਰਾਂ ਚੰਡੀਗੜ੍ਹ ਦੇ I T park ਇਲਾਕੇ ਤੋਂ ਸਾਹਮਣੇ ਆਈਆਂ ਨੇ। ਘਟਨਾ ਦੇ ਸ਼ਿਕਾਰ ਇਸ ਸ਼ਖਸ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਪੁਲਿਸ ਵੱਲੋਂ ਮਾਮਲਾ ਦਰਜ ਕਰ ਅਗਲੇਰੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ। ਬਾਕੀ ਹੀ ਕੁੱਟਮਾਰ ਦੀਆਂ ਤਸਵੀਰਾਂ, ਕੁੱਟਮਾਰ ਪਿੱਛੇ ਦੀ ਵਜ੍ਹਾ ਹੋਸ਼ ਉਡਾ ਦੇਣ ਵਾਲੀ ਹੈ। ਵੱਡਾ ਸਵਾਲ ਇੱਥੇ ਇਹੋ ਖੜਾ ਹੋ ਰਿਹਾ ਕਿ ਆਖਰ ਸਾਡੇ ਨੌਜਵਾਨਾਂ ਨੂੰ ਹੋ ਕੀ ਰਿਹਾ ਹੈ? ਕਿਉਂ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਇੱਕ ਦੂਜੇ ਦੀ ਜਾਨ ਦੇ ਦੁਸ਼ਮਣ ਬਣ ਰਹੇ ਨੇ? ਕਿਉਂ ਨੌਜਵਾਨਾਂ 'ਚ ਸਹਿਣਸ਼ੀਲਤਾ ਖਤਮ ਹੁੰਦੀ ਜਾ ਰਹੀ ਹੈ? ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਇਹਨਾਂ ਬਦਮਾਸ਼ਾਂ ਨੂੰ ਕਾਬੂ ਕਰਦੀ ਹੈ, ਜਾਂਚ ਤੋਂ ਬਾਅਦ ਹੋਰ ਕੀ ਤੱਥ ਨਿਕਲ ਕੇ ਸਾਹਮਣੇ ਆਉਂਦੇ ਨੇ। Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ। ਚਾਹ ਪੀਣ ਆਏ ਮੁੰਡਿਆਂ ਨੇ ਕੁੱਟਿਆ ਚਾਹ ਵਾਲਾ। ਸ਼ਰੇਆਮ ਥੱਲੇ ਸੁੱਟ ਮਾਰੀਆਂ ਲੱਤਾਂ, ਘਸੁੰਨ, ਚਪੇੜਾਂ। ਕੁੱਟਮਾਰ ਦੀਆਂ ਰੂਹ ਕੰਬਾਊ ਤਸਵੀਰਾਂ ਆਈਆਂ ਸਾਹਮਣੇ।
ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿੰਨੀ ਬੇਰਹਿਮੀ ਨਾਲ ਬੇਖੌਫ ਇਹ ਨੌਜਵਾਨ, ਇਹ ਬਦਮਾਸ਼ ਕਿਸ ਤਰੀਕੇ ਨਾਲ ਚਾਹ ਬਣਾਉਣ ਵਾਲੇ ਦੀ ਕੁੱਟਮਾਰ ਕਰ ਰਹੇ ਨੇ। ਇਹਨਾਂ ਨੌਜਵਾਨਾਂ ਵੱਲੋਂ ਜੰਮ ਕੇ ਚਾਹ ਬਣਾਉਣ ਵਾਲੇ ਨੂੰ ਗਾਲਾਂ ਕੱਢੀਆਂ ਗਈਆਂ ਨੇ। ਦੇਖਦੇ ਹੀ ਦੇਖਦੇ ਇਹ ਨੌਜਵਾਨ ਗੁੰਡਾਗਰਦੀ ਤੇ ਉਤਰ ਆਏ। ਬਦਮਾਸ਼ਾਂ ਨੇ ਉਸ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਨੌਜਵਾਨ ਨੂੰ ਇਹਨਾਂ ਬਦਮਾਸ਼ਾਂ ਨੇ ਥੱਲੇ ਸੁੱਟ ਲਿਆ, ਉਸ ਦੇ ਲੱਤਾਂ ਮਾਰੀਆਂ ਗਈਆਂ, ਘਸੁੰਨ ਚਪੇੜਾਂ ਮਾਰੀਆਂ ਗਈਆਂ। ਇੱਥੇ ਹੀ ਬਸ ਨਹੀਂ ਜਨਾਬ, ਕੜਾਕੇ ਦੀ ਠੰਡ 'ਚ ਠੰਡਾ ਪਾਣੀ ਵੀ ਨੌਜਵਾਨ ਤੇ ਪਾਇਆ ਗਿਆ, ਜਿਸ ਤੋਂ ਬਾਅਦ ਇਹਨਾਂ ਨੌਜਵਾਨਾਂ ਨੇ ਰੇਹੜੀ ਤੇ ਪਏ ਭਾਂਡਿਆਂ ਨਾਲ ਵੀ ਉਸ ਦੀ ਕੁੱਟਮਾਰ ਕੀਤੀ ਗਈ ਹੈ। ਆਖਰ ਕੁੱਟਮਾਰ ਕਿਉਂ ਕੀਤੀ ਗਈ ਹੈ, ਹੁਣ ਇਹ ਵੀ ਸੁਣ ਲਓ। ਜਾਣਕਾਰੀ ਮੁਤਾਬਕ ਇਸ ਗਰੀਬ ਦੀ ਗਲਤੀ ਬਸ ਇੰਨੀ ਸੀ ਕਿ ਚਾਹ ਕੱਚ ਦੇ ਗਲਾਸ 'ਚ ਨਹੀਂ ਦਿੱਤੀ ਸੀ, ਜਿਸ ਨੂੰ ਲੈ ਕੇ ਇਹ ਨੌਜਵਾਨ ਤੈਸ਼ 'ਚ ਆ ਗਏ ਤੇ ਜੰਮ ਕੇ ਇਹਨਾਂ ਨੇ ਦੁਕਾਨਦਾਰ ਦਾ ਕੁਟਾਪਾ ਚਾੜਿਆ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਕੁੱਟਮਾਰ ਦੀਆਂ ਇਹ ਹਿਲਾ ਕੇ ਰੱਖ ਦੇਣ ਵਾਲੀਆਂ ਤਸਵੀਰਾਂ ਚੰਡੀਗੜ੍ਹ ਦੇ I T park ਇਲਾਕੇ ਤੋਂ ਸਾਹਮਣੇ ਆਈਆਂ ਨੇ। ਘਟਨਾ ਦੇ ਸ਼ਿਕਾਰ ਇਸ ਸ਼ਖਸ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਪੁਲਿਸ ਵੱਲੋਂ ਮਾਮਲਾ ਦਰਜ ਕਰ ਅਗਲੇਰੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ। ਬਾਕੀ ਹੀ ਕੁੱਟਮਾਰ ਦੀਆਂ ਤਸਵੀਰਾਂ, ਕੁੱਟਮਾਰ ਪਿੱਛੇ ਦੀ ਵਜ੍ਹਾ ਹੋਸ਼ ਉਡਾ ਦੇਣ ਵਾਲੀ ਹੈ। ਵੱਡਾ ਸਵਾਲ ਇੱਥੇ ਇਹੋ ਖੜਾ ਹੋ ਰਿਹਾ ਕਿ ਆਖਰ ਸਾਡੇ ਨੌਜਵਾਨਾਂ ਨੂੰ ਹੋ ਕੀ ਰਿਹਾ ਹੈ? ਕਿਉਂ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਇੱਕ ਦੂਜੇ ਦੀ ਜਾਨ ਦੇ ਦੁਸ਼ਮਣ ਬਣ ਰਹੇ ਨੇ? ਕਿਉਂ ਨੌਜਵਾਨਾਂ 'ਚ ਸਹਿਣਸ਼ੀਲਤਾ ਖਤਮ ਹੁੰਦੀ ਜਾ ਰਹੀ ਹੈ? ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਇਹਨਾਂ ਬਦਮਾਸ਼ਾਂ ਨੂੰ ਕਾਬੂ ਕਰਦੀ ਹੈ, ਜਾਂਚ ਤੋਂ ਬਾਅਦ ਹੋਰ ਕੀ ਤੱਥ ਨਿਕਲ ਕੇ ਸਾਹਮਣੇ ਆਉਂਦੇ ਨੇ। Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।